ਇਕਤਾ ਵੈਲਫੇਅਰ ਕਲਬ ਖੰਨਾ ਵੱਲੋਂ ਕਰਵਾਏ ਗਏ 21ਵੇਂ ਵਿਸ਼ਾਲ ਭਗਵਤੀ ਜਾਗਰਣ ਦੀ ਕਾਮਯਾਬੀ ਤੋਂ ਬਾਅਦ ਕਲਬ ਦੇ ਚੇਅਰਪਰਸਨ ਇੰਟਰਨੈਸ਼ਨਲ ਗਾਇਕ ਮਰਹੂਮ ਜਨਾਬ ਸਰਦੂਸ ਇਕੰਦਰ ਜੀ ਦੀ ਧਰਮ ਪਤਨੀ ਪੋਲੀਵੁੱਡ ਅਦਾਕਾਰਾ ਅਤੇ ਗਾਇਕਾ ਅਮਨ ਨੂਰੀ ਨੇ ਇੱਥੇ ਖੰਨਾ ਸ਼ਹਿਰ ਦੇ ਤਮਾਮ ਭਗਤਾਂ ਦਾ ਧੰਨਵਾਦ ਕੀਤਾ ਉੱਥੇ ਹੀ ਸਾਧੂ ਸਮਾਜ ਅਤੇ ਦਾਨੀ ਸਜਨਾ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਅਮਨ ਨੂਰੀ ਨੇ ਕਿਹਾ ਕਿ 21 ਸਾਲ ਪਹਿਲਾਂ ਮਰਹੂਮ ਸਰਦੂਸ ਇਕੰਦਰ ਜੀ ਵੱਲੋਂ ਇਸ ਕਲੱਬ ਦੀ ਸਥਾਪਨਾ ਕੀਤੀ ਗਈ ਸੀ ਅੱਜ ਇਹ ਕਲੱਬ ਵੱਲੋਂ ਕਰਵਾਏ ਗਏ 21ਵੇਂ ਜਾਗਰਣ ਪੂਰੇ ਪੰਜਾਬ ਵਿੱਚ ਆਪਣੀ ਵੱਖਰੀ ਪਛਾਣ ਰੱਖਦਾ ਹੈ। ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜੇ ਤੁਸੀਂ ਅੱਜ ਬੈਠ ਕੇ ਆ। ਪਹਿਲੀ ਗੱਲ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਔਰ ਬੜੀ ਸਾਡੀ ਖੁਸ਼ਕਿਸਮਤੀ ਹੈ ਕਿ ਇਕਤਾ ਵੈਲਫੇਅਰ ਕਲੱਬ ਜਿਹਨੂੰ 21 ਸਾਲ ਹੋ ਗਏ ਮਹਾਮੈਦੇ ਜਾਗਰਣ ਦੇ ਵਿੱਚ ਸੇਵਾ ਕਰਦੇ ਹੋਏ ਔਰ ਹੋਰ بڑے ਅچھے-ਅچھے ਪਲੇਟਫਾਰਮਸ ਤੇ ਜਿੱਥੇ ਵੀ ਕਿਤੇ ਮਾਤਾ ਰਾਣੀ ਨੂੰ ਕੋਈ ਉਹਨਾਂ ਦਾ ਲੋੜਵੰਦ ਦਿਖੇ ਤੇ ਉਹ ਇਹਨਾਂ ਦੀ ਡਿਊਟੀ ਲਾ ਦਿੰਦੇ ਨੇ ਮੈਨੂੰ ਉਹ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਇਹਨਾਂ ਨਾਲ ਜੁੜੇ ਮੇਰੇ ਸਾਰੇ ਵੱਡੇ ਭਰਾ ਸਾਇੰਕਿ ਦਿਵਾਨ ਨੇ ਸਾਰੇ ਕਲੱਬ ਤੋਂ ਜਦੋਂ ਤੇ ਸਾਡੇ ਨਾਲ ਜੁੜੇ ਆ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਜੁੜਨ ਨਾਲ ਸਾਡੇ ਜਾਗਰਣ ਨੂੰ ਔਰ ਸਾਡੇ ਕਲੱਬ ਨੂੰ ਚਾਰ ਚੰਨ ਲੱਗੇ ਸੋ ਉਹਨਾਂ ਦਾ ਹੌਸਲਾ ਉਹਨਾਂ ਦੀ ਸੇਵਾ ਭਾਵਨਾ ਉਹਨਾਂ ਦੀ ਹਿੰਮਤ ਉਹਨਾਂ ਦੀ ਮੁਸ਼ਕਲ ਜਦੋਂ ਸਾਡੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਸਾਨੂੰ ਇੰਨਾ ਗਮਾਨ ਮਹਿਸੂਸ ਹੁੰਦਾ ਕਿ ਅ ਕਿਸੇ ਤਰੀਕੇ ਨਾਲ ਵੀ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ ਕਿ ਸਾਡੀ ਇਹ ਚੀਜ਼ ਦੁਰੀ ਰਹੇਗੀ ਇਹ ਚੀਜ਼ ਦੁਰੀ ਰਹੇਗੀ ਮਾਤਾ ਰਣੀ ਨੇ ਇਹ ਜਿਹੜੀ ਫੌਜ ਸਾਈਂ ਦੀ ਸਾਡੀ ਫੌਜ ਅ ਜਿਹੜੀ ਨਾਲ ਸਾਡੇ ਜੋੜੀ ਹੈ ਇਹਨਾਂ ਦਾ ਬਹੁਤ ਧੰਨਵਾਦੀ ਆ ਔਰ ਦੂਸਰੇ ਨੰਬਰ ਤੇ ਜਿਹੜੀ ਅਹਿਮ ਜਿਹੜੀ ਮੈਂ ਮੈਂ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਦਾ ਉਹਨਾਂ ਦਾ ਸ਼ੁਕਰਗੁਜ਼ਾਰਾ ਮੈਂ ਉਹ ਪੁਲਿਸ ਦਾ ਪ੍ਰਸ਼ਾਸਨ ਦਾ ਸਾਰਿਆਂ ਦਾ ਜਿਹੜੇ ਸਾਡੇ ਖੰਨਾ ਦੀ ਕੌਨਸਟਿਟੂਐਂਸੀ ਦੇ ਵਿੱਚੋਂ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਔਰ ਪਰਸ਼ਦ ਸਾਹਿਬ ਸਾਡੇ ਕੈਬਨਿਟ ਮਿਨਿਸਟਰ ਸਾਹਿਬ ਜਾਦੂ ਜੀ ਕੋਟਲੀ ਸਾਹਿਬ ਔਰ ਜਿੰਨੇ ਵੀ ਹਰ ਪੋਲਿਟਿਕਲ ਅਧਾਰੇ ਤੋਂ ਜਿਹੜੇ ਵਾਅ ਵਸਤਾ ਰੱਖਦੇ ਨੇ ਉਚੇਚੇ ਤੌਰ ਤੇ ਸਾਡੇ ਭਾਈ ਜੀ ਦਰਸ਼ਨਪੁਰ ਜੀ ਮਹਾਰਾਜ ਨਗਲੀ ਤੋਂ ਔਰ ਸਾਡੇ ਹੋਰ ਵੀ ਜਿੰਨੇ ਵੀ ਸੰਤਪੁਰਖ ਇਸ ਵੱਡੇ ਵੱਡੇ ਸੰਸਥਾਨਾਂ ਤੋਂ ਸਾਡੇ ਨਾਲ ਜੁੜੇ ਨੇ ਜਿਨ੍ਹਾਂ ਦੀ ਚਰਨਾਂ ਦੀ ਸੇਵਾ ਸਾਨੂੰ ਪ੍ਰਾਪਤ ਹੋਈ ਹੈ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਔਰ ਸਭ ਤੋਂ ਜਿਹੜਾ ਜਿਹੜਾ ਵੱਡਾ ਧੰਨਵਾਦ ਔਰ ਉਚੇਚੇ ਤੌਰ ਤੇ ਖਾਸ ਧੰਨਵਾਦ ਜਿਹੜਾ ਮੈਂ ਕਰਨਾ ਚਾਹੁੰਦਾ ਹੱਥ ਜੋੜ ਕੇ ਉਹ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਦਾ ਖੰਨਾ ਸ਼ਹਿਰ ਦੇ ਗੋਵਿੰਦਗੜ੍ਹ ਦੇ ਜਾਂ ਖੰਨਾ ਦੇ ਇਲਾਕੇ ਸਾਕੇ ਲਾਗੇ ਸ਼ਾਕੀ ਖੰਨਾ ਤਹਿਸੀਲ ਦੇ ਜਿੰਨੇ 20 25 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿਵੇਂ ਅਕਸਰ ਹੀ ਗੱਲ ਕਹੀ ਜਾਂਦੀ ਹੈ ਕਿ ਖੰਨਾ ਦੇ 50 ਕਿਲੋਮੀਟਰ ਨਾਰਥ-ਵੈਸਟ, ਈਸਟ, ਸਾਊਥ ਦੇ ਵਿੱਚ ਇਸ ਜਾਗਰਣ ਦੀ ਬਹੁਤ ਚਰਚਾ ਹੈ। ਉਹ ਚਰਚਾ ਮਾਤਾ ਰਾਣੀ ਦੀ ਹੈ, ਮਾਤਾ ਰਾਣੀ ਦੇ ਨਾਮ ਦੀ ਹੈ। ਔਰ ਇਸ ਗੱਲ ਦੀ ਸਾਡੀ ਖੁਸ਼ਕਿਸਮਤੀ ਹੈ ਕਿ ਸਰਦੂਲ ਸਿਕੰਦਰ ਸਾਹਿਬ ਦਾ ਪਰਿਵਾਰ, ਮੇਰੇ ਫਾਦਰ ਸਾਹਿਬ ਦਾ ਪਰਿਵਾਰ, ਮੈਂ, ਆਲਾਪ ਸਿਕੰਦਰ, ਮੇਰੇ ਮਦਰ ਅਮਰਨੁਰੀ, ਮੇਰਾ ਵੱਡਾ ਭਰਾ ਸਾਰੰਗ ਸਿਕੰਦਰ ਅਸੀਂ ਜੁੜ ਪਾਏ ਹਾਂ। ਅਸੀਂ ਥੋੜੀ-ਬਹੁਤ ਆਪਣੀ ਜੋ ਵੀ ਤੁਛ ਸੇਵਾ ਕਰ ਪਾਏ ਆ। ਅ ਇਸ ਗੱਲ ਦਾ ਅਸੀਂ ਸਾਡੇ ਸ਼ਹਿਰ ਵਾਲਿਆਂ ਨੂੰ ਬਹੁਤ ਕ੍ਰੈਡਿਟ ਦਿੰਨੇ ਆ ਕਿ ਉਹਨਾਂ ਨੇ ਸਾਨੂੰ ਹੌਸਲਾ ਦਿੱਤਾ। ਹਰ ਇੱਕ ਸਾਲ ਅ ਉਹਨਾਂ ਦਾ ਜਿਹੜਾ ਇੱਕ ਮਨਾਮੁਹੀ ਪਿਆਰ ਜਿਹੜਾ ਉਹ ਰਸ ਦੇ ਤੌਰ ਤੇ ਹਰ ਇੱਕ ਸਾਲ ਦੁਨਾ ਹੁੰਦਾ ਜਾਂਦਾ ਔਰ ਹਰ ਤਰ੍ਹਾਂ ਦੇ ادارے ਚਾਹੇ ਉਥੇ ਲੰਗਰ ਦੀ ਸੇਵਾ ਹੋਵੇ ਚਾਹੇ ਉਥੇ ਸਫਾਈ ਕਰਮਚਾਰੀ ਹੋਣ ਚਾਹੇ ਜਿਨ੍ਹਾਂ ਨੇ ਸਾਡੇ ਟੈਂਟ ਦੇ ਨਾਲ ਸਾਡੇ ਉਥੇ ਸੇਵਾ ਪ੍ਰਾਪਤ ਕੀਤੀ ਚਾਹੇ ਉਹ ਭਵਨਤੋ ਨੇ ਚਾਹੇ ਬਿੱਟੂ ਸਾਊਂਡ ਨੇ ਚਾਹੇ ਸਾਡੇ 뮤జిਸ਼ੀਅਨ ਭਰਾ ਨੇ ਚਾਹੇ ਉਹ ਮੰਡਲੀ ਜਿਨ੍ਹਾਂ ਨੇ ਸਾਡੇ ਤਾਲਾ ਲਾਣੀ ਦੀ ਕਥਾ ਜਿਹੜੀ ਉਹ ਸੰਪੂਰਨ ਕੀਤੀ ਸਾਡੇ ਪੰਡਤ ਜੀ ਔਰ ਸਾਡਾ ਸਾਰਾ ਕਲੱਬ ਜਿਨ੍ਹਾਂ ਜਿਨ੍ਹਾਂ ਦਾ ਵੀ ਕਿਤੇ ਜਿੱਥੇ-ਜਿੱਥੇ ਵੀ ਜਿੰਨਾ ਕੁ ਵੀ ਯੋਗਦਾਨ ਸਾਡੇ ਇਕਤਾ ਵੈਲਫੇਅਰ ਕਲੱਬ ਦੇ 21ਵੇਂ ਜਾਗਰਣ ਦੇ ਵਿੱਚ ਸੀਗਾ ਉਹਨਾਂ ਸਾਰਿਆਂ ਦਾ ਮੈਂ ਆਭਾਰੀ ਹਾਂ ਔਰ ਹੱਥ ਜੋੜ ਕੇ ਦਸਬਸਤਾ ਉਹਨਾਂ ਨੂੰ ਹਮੇਸ਼ਾ ਗੁਜ਼ਾਰਿਸ਼ ਗੁਜ਼ਾਰਿਸ਼ ਕਰਦਾ ਕਿ ਤੁਸੀਂ ਐਦਾਂ ਹੀ ਸਾਡਾ ਸਾਥ ਦਿੰਦੇ ਰਹੋ ਐਦਾਂ ਹੀ ਤੁਹਾਡਾ ਅਸੀਂ ਆਨੰਦ ਮਾਣਦੇ ਰਹੀਏ ਤੁਹਾਡੇ ਸਾਥ ਦਾ ਪਰਮਾਤਾ ਰਾਣੀ ਅਣੀ ਚੋੜੀਆ ਭਰਪੂਰ ਕਰੇ ਜਗਰਾ ਸ਼ਿਰਵੜੀ ਦਾ ਬੋਲ ਸਾਰਿਆਂ ਦੇ ਦਰਵਾਜ਼ੇ ਖੀਜ ਮੜੋ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਦੀ ਬੈਠ ਰੱਖੀ ਹੈ ਜਾਗਰਣ ਨੂੰ ਅੱਜ ਦੀ ਜਿਹੜੀ ਬੈਟਿਕ ਸੀਗੀ ਇਹ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ ਸੀਗੀ ਕਿਉਂਕਿ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ ਸੋ ਇਸੇ ਕਰਕੇ ਸੰਸਥਾਵਾਂ ਬੜੀਆਂ ਨੇ ਗਰੁੱਪ ਬਣੇ ਨੇ ਸਾਰੇ ਆਪਣੀ ਕਮਾਈ ਦੇ ਵਿੱਚੋਂ ਜੋ ਵੀ ਦਸਵਾਂ ਦਸੌਂਦ ਕਹਿੰਦੇ ਕੱਢੀਦਾ ਉਹ ਕਿਸੇ ਚੰਗੇ ਥਾਂ ਤੇ ਧਰਮ ਕਰਮ ਦੇ ਵਿੱਚ ਜਦੋਂ ਲੱਗਦਾ ਹੈ ਤਾਂ ਤੁਹਾਡੀਆਂ ਕਮਾਈਆਂ ਦੇ ਵਿੱਚ ਵਰਕ ਤਾਂ ਪੈਂਦੀਆਂ ਨੇ ਬਹੁਤ ਸਾਰੇ ਲੋਕ ਸਾਡੇ ਇੱਕ ਤਾਂ ਵੈਲਫੇਅਰ ਕਲੱਬ ਦੇ ਨਾਲ ਇਸ ਵਾਰ ਜੁੜੇ ਨੇ ਹਰ ਸਾਲ ਮਹਾਮੈਦੀ ਕਿਰਪਾ ਦੇ ਨਾਲ ਇਸ ਕਲੱਬ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ ਉਹਦੀ ਬਰਕਤ ਹੁੰਦੀ ਜਾਂਦੀ ਆ ਉਹ ਹਰ ਸਾਲ ਨਵੇਂ-ਨਵੇਂ ਲੋਕ ਐਡ ਹੁੰਦੇ ਨੇ ਔਰ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਿਹੜਾ ਆਪਣਾ ਜਾਗਰਣ ਹੋਇਆ ਸੀ 30 ਨਵੰਬਰ ਨੂੰ ਉਹਦੇ ਵਿੱਚ ਜਿੰਨੀਆਂ ਵੀ ਸਫਲਤਾ ਇਸ ਜਾਗਰਣ ਦੇ ਵਿੱਚ ਆਈਆਂ ਨੇ ਸੰਗਤ ਦੇ ਰੂਪ ਦੇ ਵਿੱਚ ਗੁਣਗਾਨ ਕਰਨ ਦੇ ਰੂਪ ਦੇ ਵਿੱਚ ਆਏ ਨੇ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਰਾ ਦਸਮਾ ਦਸੌਂ ਕੱਢ ਕੇ ਇਸ ਜਾਗਰਨ ਦੇ ਉੱਤੇ ਲਗਾਇਆ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਆ ਮਹਾਮਾਯੂਨਾਂ ਸਾਰਿਆਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਔਰ ਸਾਡੇ ਕਲੱਬ ਦੇ ਨਾਲ ਐਡੀ ਜਦੋਂ ਸਹਿਯੋਗ ਕਰਦੇ ਰਹਿਣਗੇ ਤਾਂ ਸਾਡਾ ਵੀ ਹੌਸਲਾ ਵਧਦਾ ਹੈ ਇਹ ਸਰਦੂਲ ਜੀ ਨੇ 21 ਸਾਲ ਪਹਿਲਾਂ ਇਹ ਕਲੱਬ ਇੱਕ ਤਾਂ ਵੈਲਫੇਅਰ ਕਲੱਬ ਸ਼ੁਰੂ ਕੀਤਾ ਸੀਗਾ ਇੱਕ ਚੌਂਕੀ ਤੋਂ ਸ਼ੁਰੂ ਕੀਤਾ ਸੀਗਾ ਮਹਾਮਾਯੀ ਵੀ ਜਦੋਂ ਉਹਨਾਂ ਨੇ ਦੇਖਿਆ ਕਿ ਆਪਾਂ ਹਰ ਸਾਲ ਇਹ ਜਾਗਰਨ ਰ ਆਇਆ ਕਰੀਏ ਕਿਉਂਕਿ ਅਸੀਂ ਵਿਸ਼ਾਲ ਜਾਗਰਣ ਕਰਨ ਜਾਂਦੇ ਹੁੰਦੇ ਸੀ ਜਦੋਂ ਵੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਗੁਣਗਾਨ ਕਰਨ ਜਾਂਦੇ ਸੀਗੇ ਵੱਡੇ-ਵੱਡੇ ਸ਼ਹਿਰਾਂ 'ਚ ਵੱਡੇ-ਵੱਡੇ ਵਿਸ਼ਾਲ ਜਾਗਰਣ ਹੁੰਦੇ ਸੀਗੇ ਤਾਂ ਸਰਦੂਲ ਜੀ ਦੇ ਮਨ 'ਚ ਵੀ ਆਇਆ ਕਿ ਮਹਾਮਾਈ ਦੀ ਸਾਡੇ ਤੇ ਐਡੀ ਕਿਰਪਾ ਹੈ ਇਹ ਸਾਡੀ ਜਿਹੜੀ ਰੋਜ਼ੀ-ਰੋਟੀ ਆ ਮਹਾਮਾਈ ਦੇ ਗੁਣਗਾਨ ਦੇ ਨਾਲ ਚੱਲਦੀ ਆ ਸੋ ਉਹਨਾਂ ਨੇ ਕਿਹਾ ਕਿ ਮਹਾਮਾਈ ਦਾ ਧੰਨਵਾਦ ਹੈ ਇਸੇ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਸਾਲ ਦੇ ਵਿੱਚ ਇੱਕ ਮਹਾਮਾਈ ਦਾ ਜਾਗਰਣ ਐਤਾ ਹੋਇਆ ਕਰੇ ਸਾਰੇ ਸ਼ਹਿਰ ਦੇ ਵਿੱਚ ਸ਼ਾਂਤੀ ਵੀ ਆਉਂਦੀ ਆ ਜਿੱਥੇ ਉਸ ਪਰਮਾਤਮਾ ਦਾ ਨਾਮ ਸਿਮਰਨ ਹੁੰਦਾ ਹੈ ਉਹ ਥਾਂ ਦੇ ਉੱਤੇ ਬਰਕਤਾਂ ਆਉਂਦੀਆਂ ਨੇ ਉਸ ਥਾਂ ਦੇ ਉੱਤੇ ਤੰਦਰੁਸਤੀਆਂ ਆਉਂਦੀਆਂ ਨੇ ਉਸ ਥਾਂ ਦੇ ਉੱਤੇ ਖੇੜੇ ਆਉਂਦੇ ਨੇ ਖੁਸ਼ੀਆਂ ਤਰੱਕੀਆਂ ਆਉਂਦੀਆਂ ਨੇ ਸੋ ਸਾਰਾ ਸਾਲ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਬਲੇਸਿੰਗ ਆਉਂਦੀਆਂ ਮਹਾਮਾਈ ਦੀ ਉਸ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਜਿੱਥੇ ਜਿਸ ਧਰਤੀ ਤੇ ਉਹਦਾ ਗੁਣਗਾਨ ਹੁੰਦਾ ਸੋ ਸਰਦੂਲ ਜੀ ਨੇ ਇਹ ਚੀਜ਼ ਲੈ ਕੇ ਫਿਰ ਇੱਕ ਕਲੱਬ ਬਣਾਇਆ ਤੇ ਕਹੇ ਵੀ ਆਪਾਂ ਹਰ ਸਾਲ ਮਹਾ ਮੈਦੀ ਕਿਰਪਾ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਾਗਰਣ ਕਰਿਆ ਕਰਾਂਗੇ ਸੋ ਉਹ ਪਰਮਾਤਮਾ ਦੀ ਕਿਰਪਾ ਦੇ ਸਦਕਾ ਮਾਂ ਆ ਆ ਸ਼ਕਤੀ ਦੀ ਕਿਰਪਾ ਦੇ ਸਦਕਾ ਅੱਜ ਜਿਹੜਾ 21 ਸਾਲ ਹੋ ਚੁੱਕੇ ਨੇ ਸਾਲਾਨਾ ਜਾਗਰਣ ਚੱਲਦਾ ਹੈ ਤੇ ਮੈਂ ਬਸ ਇਹੀ ਧੰਨਵਾਦ ਕਰਾਂਗੀ ਸਾਰਿਆਂ ਦਾ ਜਿੰਨੇ ਜਿੰਨੇ ਸਾਡੇ ਨਾਲ ਲੋਕ ਜੁੜੇ ਨੇ ਹੁਣ ਤੱਕ ਔਰ ਜਿਹੜੇ ਹੋਰ ਵੀ ਜੁੜਨ ਨਾ ਚਾਹੁੰਦੇ ਨੇ ਉਹਨਾਂ ਦਾ ਵੀ ਧੰਨਵਾਦ ਹੈ ਆ ਰਾਜੂ ਜੀ ਜਿਨਨੇ ਵੀ ਸਾਡੇ ਸਾਰੇ ਪੂਰਾ ਸਾਡਾ ਇਕਤਾ ਵੈਲਫੇਅਰ ਕਲੱਬ ਦੇ ਸਾਰੇ ਮੈਂਬਰਸ ਨੇ ਹਰ ਬੰਦਾ ਇੱਕ ਇੱਕ ਮਤਲਬ ਕਿ ਆਪਣਾ ਜਿਹੜਾ 6 ਮਹੀਨੇ ਪਹਿਲਾਂ ਤਿਆਰੀਆਂ ਹੋ ਜਾਂਦੀਆਂ ਜਾਗਰਨ ਦੀਆਂ ਆਪਣਾ ਪੂਰਾ ਪੂਰਾ ਟਾਈਮ ਇਹ ਦਿੰਦੇ ਨੇ ਜਦੋਂ ਜਾਗਰਨ ਦੀਆਂ ਮੀਟਿੰਗਸ ਹੁੰਦੀਆਂ ਨੇ ਆਪਾਂ ਸਾਰੇ ਬੈਠ ਕੇ ਮੀਟਿੰਗ ਕਰਦੇ ਆਪਾਂ ਇਸ ਵਾਰ ਕਿਵੇਂ ਕਰਨਾ ਹੈ ਕੀ ਕਰਨਾ ਸੋ ਤਿਆਰੀ ਸ਼ੁਰੂ ਹੋ ਜਾਂਦੀ ਹੈ ਔਰ ਮਹਾਮੈਦੀ ਸੇਵਾ ਦੇ ਵਿੱਚ ਪੂਰਾ ਦਾ ਪੂਰਾ ਸਾਡਾ ਇਹ ਕਲੱਬ ਜਿਹੜਾ ਹੈਗਾ ਇਕਤਾ ਵੈਲਫੇਅਰ ਕਲੱਬ ਸਾਰਾ ਜੁਟ ਜਾਂਦਾ ਸੇਵਾ ਦੇ ਵਿੱਚ ਜੇ 7 ਮਹੀਨਿਆਂ ਦੀ ਮਿਹਨਤ ਹੁੰਦੀ ਆ ਤਾਂ ਜਾ ਕੇ ਇਹ ਜਿਹੜਾ ਦਿਨੋਂ ਦਾ ਭਾਗਾਂ ਭਰਿਆ ਦਿਨ ਆਉਂਦਾ ਜਾਗਰਨ ਦਾ ਤੇ ਅਸੀਂ ਇਹੀ ਕਵਾਂਗੇ ਕਿ ਇਹ ਸ਼ਕਤੀ ਜਿਹੜੀ ਆ ਸਾਨੂੰ ਸੇਵਾ ਕਰਨ ਦੀ ਜਿਹੜੀ ਸ਼ਕਤੀ ਮਿਲਦੀ ਆ ਇਹ ਮਹਾਮਾਈ ਤੋਂ ਹੀ ਮਿਲਦੀ ਆ ਔਰ ਜਿੰਨੇ ਸਾਡੇ ਨਾਲ ਸੰਗਤ ਜੁੜੀ ਹੋਈ ਆ ਕਿਉਂਕਿ ਕਹਿੰਦੇ ਆ ਨਾ ਸੰਗਤ ਦਾ ਦਰਜਾ ਉੱਚਾ ਹੁੰਦਾ ਹੈ ਮਹਾਮਾਈ ਦੇ ਭਗਤ ਨੇ ਜਿੰਨੇ ਵੀ ਜਿੰਨੀ ਸੰਗਤ ਆ ਉਹਨਾਂ ਦੇ ਵਿੱਚੋਂ ਸਾਨੂੰ એનર્ਜੀ ਮਿਲਦੀ ਆ ਸੇਵਾ ਕਰਨ ਦੀ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਸੀਂ ਹਮੇਸ਼ਾ ਇਸ ਸੇਵਾ ਦੇ ਵਿੱਚ ਹਾਜ਼ਰ ਰਹੀਏ ਸਾਨੂੰ ਆਪਣੀਆਂ ਬਲੇਸਿੰਗ ਜਰੂਰ ਦਿੰਦੇ ਰਹੋ ਆਪਣਾ ਆਸ਼ੀਰਵਾਦ ਦਿੰਦੇ ਰਹੋ ਜਿੰਨੇ ਵੀ ਸੰਤ ਮਹਾਪੁਰਸ਼ ਇਸ ਕਲੱਬ ਦੇ ਨਾਲ ਜੁੜੇ ਹੋਏ ਨੇ ਹਰ ਸਾਲ ਆ ਕੇ ਉਹ ਸਾਨੂੰ ਹਿੰਮਤ ਦਿੰਦੇ ਨੇ ਸ਼ਕਤੀ ਦਿੰਦੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕੋਟੀ ਕੋਟੀ ਉਹਨਾਂ ਸਾਰਿਆਂ ਨੂੰ ਪ੍ਰਣਾਮ ਜਿਹੜੇ ਸਾਡੇ ਨਾਲ ਖੜਦੇ ਨੇ ਆ ਕੇ ਸਾਡੇ ਸਿਰ ਤੇ ਹੱਥ ਰੱਖਦੇ ਨੇ ਕੀ ਚਲੋ ਬੱਚਿਓ ਕੰਮ ਕਰੋ ਸੇਵਾ ਕਰੋ ਉਹਨਾਂ ਪੀਰਾਂ ਫੀਰਾਂ ਦਾ ਉਹਨਾਂ ਸੰਤਾਂ ਮਹਾਤਮਾ ਮਹਾਂਪੁਰਸ਼ਾਂ ਦਾ ਭਗਤਾਂ ਦਾ ਸਾਡੇ ਸਿਰ ਦੇ ਉੱਤੇ ਹੱਥ ਹੁੰਦਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਜੈ ਮਾ ਜੈ ਮਾ ਜੈ ਮਾ